ਸਵਾਗਤ ਹੈ ਜੀ HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਦੋਸਤੋ, ਨਸ਼ੇ ਦੇ ਖਾਤਮੇ ਦੇ ਲਈ ਇੱਕ ਪਾਸੇ punjab ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਜੋ ਨੌਜਵਾਨ ਨਸ਼ਿਆਂ ਤੋਂ ਪੀੜਤ ਨੇ ਜਾਂ ਜੋ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਲੋਕਾਂ ਵੱਲੋਂ ਸਰਕਾਰ ਦੇ ਜਿਹੜੇ ਰਿਹੈਬਿਲਿਟੇਸ਼ਨ ਸੈਂਟਰਸ ਨੇ, ਭਾਵ ਕਿ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਜਿੱਥੇ ਕਿ ਸਰਕਾਰ ਵੱਲੋਂ ਉਕਤ ਨੌਜਵਾਨਾਂ ਦਾ ਇਲਾਜ ਕੀਤਾ ਜਾਵੇਗਾ ਤੇ ਉਹਨਾਂ ਨੂੰ ਨਸ਼ਿਆਂ ਦੇ ਕੋਹੜ ਤੋਂ ਬਚਾਇਆ ਜਾਵੇਗਾ। ਪਰੰਤੂ ਅਕਸਰ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਹੁਸ਼ਿਆਰਪੁਰ ਦਾ ਸਿਵਲ ਹਸਪਤਾਲ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਸਿਵਲ ਹਸਪਤਾਲ ਦੇ ਅੰਦਰ ਹੀ ਇਹ ਬਣਿਆ ਹੋਇਆ ਹੈ ਨਸ਼ਾ ਛੁਡਾਊ ਕੇਂਦਰ। ਤਾਂ ਉੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਪਿੰਡ, ਨਜ਼ਦੀਕੀ ਪਿੰਡ ਚੱਗਰਾਂ ਦੀ ਪੰਚਾਇਤ ਵੱਲੋਂ, ਸਰਪੰਚ ਵੱਲੋਂ ਤੇ ਪੰਚ ਸਾਹਿਬਾਨ ਵੱਲੋਂ ਨੌਜਵਾਨਾਂ ਨੂੰ ਜਿਹੜਾ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਤਾਂ ਪਰੰਤੂ ਤੇ ਅੱਜ ਜਦੋਂ ਨੌਜਵਾਨਾਂ ਨੂੰ ਮਿਲਣ ਆਉਂਦੇ ਨੇ ਹਸਪਤਾਲ ਦੇ ਕਹਿਣ ਤੇ ਜਾਂ ਨਸ਼ਾ ਛੁਡਾਊ ਕੇਂਦਰ ਦੇ ਕਹਿਣ ਤੇ, ਤਾਂ ਇੱਥੇ ਇਹਨਾਂ ਦੇ ਨਾਲ ਇੱਕ ਬੜਾ ਜ਼ਲਾਲਤ ਭਰਿਆ ਰਵੱਈਆ ਅਪਣਾਇਆ ਜਾਂਦਾ। ਕੀ ਪੂਰਾ ਮਾਮਲਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਰਪੰਚ ਮੌਜੂਦ ਨੇ ਪਿੰਡ ਚੱਗਰਾਂ ਦੇ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਮਨਦੀਪ ਸਿੰਘ ਸਰ, ਚੱਗਰਾਂ ਤੋਂ ਮੈਂ ਸਾਬਕਾ ਸਰਪੰਚ ਹਾਂ ਜੀ।
ਜੀ, ਕਿੰਨੇ ਮੁੰਡੇ ਤੁਸੀਂ ਜਮ੍ਹਾਂ ਕਰਵਾਏ ਸੀ ਇੱਥੇ, ਭਰਤੀ ਕਰਵਾਏ ਸੀਗੇ, ਤਾਂ ਕੀ ਕੁਝ ਵਾਪਰਿਆ ਜੋ ਤੁਸੀਂ ਸਾਨੂੰ ਦੱਸ ਰਹੇ ਸੀ ਕਹਾਣੀ?
ਅਸੀਂ ਸਰ ਅੱਜ ਤੋਂ ਨਾ 4 ਦਿਨ ਪਹਿਲਾਂ ਜਿਹੜੇ ਇੱਥੇ ਮੁੰਡੇ ਨਾ ਭਰਤੀ ਕਰਾਏ, ਦੋ ਕਰਾਏ ਆ, ਤਾਂ ਕੱਲ੍ਹ ਦੇ ਸਾਨੂੰ ਨਾ ਲਗਾਤਾਰ ਹੀ ਇੱਥੋਂ ਸੈਂਟਰ 'ਚ ਫੋਨ ਆ ਰਹੇ ਆ ਵੀ ਤੁਸੀਂ ਇਹਨਾਂ ਨੂੰ ਮਿਲ ਕੇ ਜਾਓ, ਤੁਸੀਂ ਮਿਲ ਕੇ ਜਾਓ, ਮਿਲ ਕੇ ਜਾਓ। ਤੇ ਕੱਲ੍ਹ ਸ਼ਾਮ 5:30 ਵਜੇ ਤੱਕ ਜਾਣੀ ਕਿ ਫੋਨ ਕਰਦੇ ਰਹੇ ਸੀਗਾ, ਕੱਲ੍ਹ ਸਵੇਰੇ ਆਵਾਂਗੇ, ਸਵੇਰੇ ਆ ਕੇ ਅਸੀਂ ਇਹਨਾਂ ਨੂੰ ਮਿਲਦੇ ਹਾਂ। ਜਦੋਂ ਅਸੀਂ ਮਿਲਣ ਆਏ ਤਾਂ ਇਹ ਸਾਨੂੰ ਇਹਨਾਂ ਜਿਹੜੇ ਅੰਦਰ ਕਹਿੰਦੇ ਮੁਲਾਜ਼ਮ ਸੀਗੇ, ਉਹ ਸਾਡੇ ਨਾਲ ਇੰਨਾ ਮਿਸਬਿਹੇਵ ਕੀਤਾ ਸਾਡੇ ਨਾਲ। ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਹੁਣੀ ਲੈ ਕੇ ਜਾਓ, ਵੀ ਸਾਨੂੰ ਇਹ ਤੰਗ ਪਰੇਸ਼ਾਨ ਕਰਦੇ ਇੱਥੇ, ਵੀ ਸਾਨੂੰ ਜਾਣੀ ਕਿ ਸਾਡਾ ਕਹਿਣਾ ਨਹੀਂ ਮੰਨਦੇ ਹੈਗੇ। ਮੈਂ ਕਿਹਾ ਦੇਖੋ, ਤੁਸੀਂ ਇੱਥੇ ਤੁਹਾਨੂੰ ਸਰਕਾਰ ਨੇ ਰੱਖਿਆ ਆ ਵੀ ਤੁਸੀਂ ਇਹਨਾਂ ਨੂੰ ਦੇਖ ਰੇਖ ਤੁਸੀਂ ਕਰਨੀ, ਇਹ ਥੋੜ੍ਹੀ ਕਰਨੀ ਆਣ ਕੇ ਨਾ। ਵੀ ਹਾਲੇ ਤੱਕ ਉਹ ਜਾਣੀ ਕਿ 3 4 4 5 ਦਿਨ ਹੋਏ ਆ ਵੀ ਨਸ਼ੇ ਉਹ ਪੂਰੀ ਤਰ੍ਹਾਂ ਹਲੇ ਨਸ਼ੇ 'ਚ ਉਹ ਛੱਡ ਵੀ ਨਹੀਂ ਹੋਇਆ, ਵੀ ਨਾ ਹੀ ਪੂਰੀ ਤਰ੍ਹਾਂ ਉਹਨਾਂ ਨੂੰ ਪ੍ਰਪੇਅਰ ਵੀ ਹੈਗੇ ਨਸ਼ੇ ਦਾ, ਪੂਰੇ ਆਦੀ ਹੈ ਹਲੇ ਤੱਕ ਵੀ। ਪਰ ਸਾਨੂੰ ਇੰਨਾ ਘਟੀਆ ਬਿਹੇਵ ਕੀਤਾ ਵੀ ਤੁਸੀਂ ਇਹਨਾਂ ਨੂੰ ਧੱਕੇ ਲੈ ਕੇ ਜਾਓ, ਵੀ ਅਸੀਂ ਇੱਥੋਂ ਇਹਨਾਂ ਨੂੰ ਰੱਖ ਨਹੀਂ ਸਕਦੇ ਇੱਥੇ। ਵੀ ਅਸੀਂ ਬੜੀ ਮੁਸ਼ਕਿਲ ਸਾਨੂੰ ਵੀ ਉੱਥੇ ਅੰਦਰ ਜਿਹੜਾ ਕਾਫੀ ਚਿਰ ਬਿਠਾ ਰੱਖਿਆ ਨਹੀਂ, ਘੱਟੋ ਘੱਟ ਅੱਧਾ ਪੌਣਾ ਘੰਟਾ ਸਾਨੂੰ ਬਿਠਾ ਰੱਖਿਆ।
ਕਿਹਨਾਂ ਨੇ ਤੁਹਾਨੂੰ ਬਿਠਾ ਰੱਖਿਆ ਜੀ?
ਅੰਦਰ ਜਿਹੜੇ ਨਸ਼ਾ ਛੁਡਾਊ ਕੇਂਦਰ ਹੈਗੇ ਨਾ, ਉੱਥੇ ਜਿਹੜੇ ਮੁੰਡਾ ਇੱਕ ਸਰਦਾਰ ਜੀ ਬੈਠੇ ਆ ਤੇ ਇੱਕ ਮੁੰਡਾ ਹੋਰ ਥੋੜ੍ਹਾ ਹੈਲਦੀ ਆ, ਉਹ ਆ ਸੀਗਾ।
ਕਿਹੜੀ ਕਿਹੜੀ ਗੱਲੋਂ ਬਿਠਾ ਰੱਖਿਆ? ਕੀ ਤੁਹਾਨੂੰ ਇਹਨਾਂ ਨੇ ਕਿਹਾ ਕਿ ਕਿਉਂ ਬਿਠਾਇਆ ਹੋਇਆ? ਕਿਉਂਕਿ ਅੱਜ ਤੋਂ ਤੁਹਾਡੇ ਦੱਸਣ ਮੁਤਾਬਕ ਕਿ 4 ਤੋਂ 5 ਦਿਨ ਪਹਿਲਾਂ ਤੁਸੀਂ ਇਹਨਾਂ ਨੂੰ ਭਰਤੀ ਕਰਵਾਉਂਦੇ ਹੋ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਤਾਂ 5 ਦਿਨਾਂ ਬਾਅਦ ਹੀ ਤੁਹਾਨੂੰ ਜਿਹੜਾ ਉਹ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਤੁਹਾਡੇ ਤੇ ਦਬਾਅ ਪਾਇਆ ਜਾ ਰਿਹਾ। ਤੁਹਾਡੇ ਦੱਸਣ ਮੁਤਾਬਕ ਕਿਉਂ ਇਸ ਤਰ੍ਹਾਂ ਦਾ ਰਵੱਈਆ ਅਪਣਾਇਆ ਜਾ ਰਿਹਾ ਸੀ, ਕਾਰਨ ਕੀ ਦੱਸਦੇ ਨੇ ਉਹ?
ਸਰ, ਸਾਨੂੰ ਇਹ ਦੱਸ ਰਹੇ ਆ ਵੀ ਸਾਨੂੰ ਜਿਹੜੇ ਇਹ ਤੰਗ ਪਰੇਸ਼ਾਨ ਕਰਦੇ ਆ, ਇਹ ਵੀ ਨਸ਼ਾ ਇਹ ਕਰਦੇ ਜ਼ਿਆਦਾ ਕਰਦੇ ਹੈਗੇ ਆ, ਵੀ ਇਹ ਨਸ਼ਾ ਸਾਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਵੀ ਇਸ ਕਰਕੇ ਇਹਨਾਂ ਨੂੰ ਲੈ ਕੇ ਜਾਓ ਇੱਥੋਂ, ਠੀਕ ਨਹੀਂ, ਵੀ ਤੁਸੀਂ ਆਪਣੇ ਇਹਨਾਂ ਨੂੰ ਦੇਖ ਰੇਖ ਵਿੱਚ ਰੱਖੋ। ਦੇਖੋ, ਅਸੀਂ ਇਹਨਾਂ ਨੂੰ ਆਪਣੀ ਦੇਖ ਰੇਖ 'ਚ ਵੀ ਕਿੱਦਾਂ ਰੱਖਾਂਗੇ? ਨਸ਼ਾ ਛੁਡਾਊ ਕੇਂਦਰ ਤਾਂ ਇੱਥੇ ਬਣਿਆ ਨਾ। ਜੇ ਸਾਡੇ ਉੱਥੇ ਪਿੰਡ 'ਚ ਦੇਖ ਰੇਖ 'ਚ ਰਹਿੰਦੇ ਤਾਂ ਨਸ਼ਾ ਛੱਡ ਦਿੰਦੇ, ਅਸੀਂ ਉੱਥੇ ਰੱਖ ਲੈਣੇ ਸੀਗੇ। ਅਸੀਂ ਇੱਥੇ ਲਿਆਉਣ ਦੀ, ਸਾਨੂੰ ਦਾਖਲ ਕਰਾਉਣ ਦੀ ਲੋੜ ਹੀ ਨਹੀਂ ਸੀਗੀ। ਉਹ ਸਾਨੂੰ ਜਿਹੜੇ ਵਾਰ-ਵਾਰ ਇਹੀ ਸਾਨੂੰ ਕਹੀ ਜਾਂਦੇ ਵੀ ਤੁਸੀਂ ਇਹਨਾਂ ਨੂੰ ਲੈ ਕੇ ਜਾਓ, ਲੈ ਕੇ ਜਾਓ, ਲੈ ਕੇ ਜਾਓ, ਤੁਸੀਂ ਸਰਪੰਚ ਹੋ, ਤੁਸੀਂ ਪੰਚ ਹੋ ਤੇ ਇਸ ਕਰਕੇ ਤੁਹਾਡੀ ਰਿਸਪੋਂਸੀਬਿਲਟੀ ਬਣਦੀ, ਤੁਸੀਂ ਲੈ ਕੇ ਜਾਓ। ਮੈਂ ਕਿਹਾ ਸਾਡੀ ਰਿਸਪੋਂਸੀਬਿਲਟੀ।
ਮਤਲਬ ਕਿ ਤੁਸੀਂ ਮੇਰੇ ਨਾਲ ਵੀ ਗੱਲਬਾਤ ਕਰ ਰਹੇ ਸੀਗੇ ਕਿ ਯਾਰ ਚੇਤਨ ਭਾਜੀ, ਕੋਈ ਗੁਨਾਹ ਹੋ ਗਿਆ ਜੇ ਅਸੀਂ ਜਮ੍ਹਾਂ ਕਰਵਾਤੇ, ਭਰਤੀ ਕਰਵਾਤੇ? ਇੱਕ ਪਾਸੇ ਸਰਕਾਰ ਕਹਿੰਦੀ ਆ ਕਿ ਪੰਚਾਇਤਾਂ ਜਿਹੜੀਆਂ ਸਹਿਯੋਗ ਕਰਨ ਨਸ਼ੇ ਦੇ ਖਾਤਮੇ ਦੇ ਲਈ, ਨੌਜਵਾਨਾਂ ਨੂੰ ਅਸੀਂ ਮੁੜ ਮਸੇਵੇ ਵੱਲ ਜਿਹੜਾ ਉਹ ਕਰੀਏ। ਤਾਂ ਤੁਸੀਂ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਮੇਰੇ ਨਾਲ ਬੋਲਤੀ ਕਿ ਅਸੀਂ ਗੁਨਾਹ ਕਰ ਰਹੇ ਕਿ ਜਿਸ ਤਰ੍ਹਾਂ ਦਾ ਆਪਣਾ ਰਵੱਈਆ ਨੇ ਤੁਹਾਡੇ ਨਾਲ ਅਪਣਾਇਆ ਜੀ?
ਮੈਂ ਜਦੋਂ ਜੀ ਸਾਡੇ ਨਾਲ ਇਸੀ ਗੱਲ ਤੋਂ ਉਹ ਕਹਿ ਰਿਹਾ ਵੀ ਸਾਡਾ ਕੀ ਗੁਨਾਹ ਆ ਜੇ ਅਸੀਂ ਕਿਸੇ ਦੇ ਬੱਚੇ ਦਾ ਨਸ਼ਾ ਕਰਦਾ ਆ, ਜੇ ਉਹਨੂੰ ਅਸੀਂ ਪਿੰਡੋਂ ਚੱਕ ਕੇ ਲਿਆ ਕੇ ਦਾਖਲ ਕਰਾ ਦੇ ਤੇ ਇੱਥੇ ਵਿੱਚ ਸਾਡਾ ਦੱਸੋ ਕੀ ਗੁਨਾਹ ਆ ਵੀ ਅਸੀਂ ਉਹਨੂੰ ਸਹੀ ਰਾਹ।
ਇਹ police ਨੇ ਭਰਤੀ ਕਰਵਾਈ ਸੀ ਇੱਥੇ?
ਹਾਂਜੀ, ਅਸੀਂ SHO ਸਾਹਿਬ ਨੂੰ ਫੋਨ ਕੀਤਾ ਸੀਗਾ ਚੱਬੇਵਾਲ ਥਾਣੇ ਤੋਂ।
ਕਿਹੜਾ ਥਾਣਾ ਜੀ?
ਉਹਨਾਂ ਨੇ ਫੋਨ 'ਤੇ ਸਾਡੇ ਫੋਨ ਕਰਨ ਦੇ ਬਾਵਜੂਦ ਸਾਡੇ ਕੋਲ 5 ਮਿੰਟ ਬਾਅਦ ਉਹਨੇ ਗੱਡੀ ਭੇਜੀ, ਸਾਡੇ ਕੋਲ ਬੰਦੇ ਆਣ ਕੇ ਉਹ ਲੈ ਗਏ ਅਤੇ ਉਹਨੇ ਇੱਕ ਦਿਨ ਉਹ ਰਾਤ ਉੱਥੇ ਰੱਖੀ ਅਤੇ ਦੂਜੇ ਦਿਨ ਇੱਥੇ ਆ ਕੇ ਉਹ ਦਾਖਲ ਕਰਾ ਦਿੱਤੇ।
ਦਾਖਲ ਕਰਾਇਆ।
SHO ਵੱਲੋਂ ਸਾਡਾ ਐਨ ਪੂਰਾ ਕੋਆਪਰੇਟ ਆ ਸਾਨੂੰ, ਉੱਧਰੋਂ ਸਾਨੂੰ ਕੋਈ ਨਹੀਂ ਇੱਦਾਂ ਦੀ ਹੈਗੀ ਵੀ ਜਦੋਂ ਅਸੀਂ ਉਹਨੂੰ ਫੋਨ ਕਰਦੇ ਹਾਂ ਵੀ ਸਾਨੂੰ ਉਹ ਮੌਕੇ 'ਤੇ ਸਾਡੇ ਕੋਲ ਆ ਕੇ ਉਹ ਇਹਨਾਂ ਨੂੰ ਲੈ ਕੇ ਗਏ, ਤਾਂ ਇਹਨਾਂ ਨੂੰ ਇੱਕ ਦਿਨ ਰੱਖ ਕੇ ਦੂਜੇ ਦਿਨ ਇੱਥੇ ਦਾਖਲ ਵੀ ਕਰਾ ਗਏ। ਸਿਰਫ ਆਪਣੀ ਉਹ ਗੱਡੀ ਜਾਣ ਕੇ ਦਾਖਲ ਕਰਾ ਕੇ ਸਾਡਾ ਉੱਥੇ ਕੋਈ ਨਹੀਂ ਉਹਨੇ ਸਾਡੇ ਤੋਂ ਖਰਚਾ ਕਰਾਇਆ ਕੋਈ ਸਾਡਾ ਉਹਨੇ।
ਅੱਛਾ, ਕਿਹੜੇ ਨੰਬਰ ਤੋਂ ਫੋਨ ਆ ਰਿਹਾ ਸੀ ਮੈਨੂੰ ਦੱਸ ਸਕਦੇ ਹੋ? ਤੁਸੀਂ ਕਹਿ ਰਹੇ ਸੀ ਕਿ ਨਸ਼ਾ ਛੁਡਾਊ ਕੇਂਦਰ ਤੋਂ ਬਹੁਤ ਸਾਰੇ ਫੋਨ ਆ ਰਹੇ ਸੀ, ਕਿਹੜੇ ਨੰਬਰ ਤੋਂ ਆ ਰਹੇ ਸੀ ਤੇ ਕਿੰਨੇ ਕੁ ਫੋਨ ਆਏ ਸੀ ਤੁਹਾਨੂੰ ਜੀ?
ਹਾਂਜੀ, ਇਹ ਸਰ ਇਹਨਾਂ ਘੱਟੋ ਘੱਟ ਵੀ ਨਾ ਕੱਲ੍ਹ ਸ਼ਾਮ ਨੂੰ ਲਗਭਗ ਸਾਨੂੰ 4, 4, 5, 5:30 ਤੱਕ ਫੋਨ ਆਉਂਦੇ ਰਹੇ ਇਹਨਾਂ ਦੇ। ਉਹਨਾਂ ਦਾ ਨੰਬਰ ਮੈਂ ਤੁਹਾਨੂੰ ਕੱਢ ਕੇ ਦਿੰਦਾ ਹੈਗਾ ਇਹ।
ਠੀਕ ਹੈ ਜੀ। ਕੱਲ ਤੋਂ ਆ ਰਹੇ ਸੀਗੇ ਜੀ?
ਹਾਂਜੀ, ਆਪਣੇ ਉਹਨਾਂ ਦਾ ਹੈਗਾ 94 6 98 126 68234, ਇਸ ਨੰਬਰ ਤੋਂ ਫੋਨ ਸਾਨੂੰ ਲਗਾਤਾਰ ਹੀ ਭਾਜੀ ਆਏ ਆ।
ਕੀ ਦੱਸ ਰਹੇ ਸੀ ਆਪਣਾ ਡੈਜ਼ਿਗਨੇਸ਼ਨ ਕੀ ਦੱਸ ਰਹੇ ਸੀ, ਕਿਹੜੇ ਅਹੁਦੇ ਤੋਂ ਸੀਗੇ
ਵੀ ਅਸੀਂ ਨਸ਼ਾ ਛੁਡਾਊ ਕੇਂਦਰ ਤੋਂ, ਸਿਵਲ ਹਸਪੀਟਲ ਨਸ਼ਾ ਛੁਡਾਊ ਕੇਂਦਰ ਤੋਂ ਬੋਲ ਰਹੇ ਹਾਂ, ਵੀ ਇੱਥੇ ਆ ਕੇ ਜਿਹੜੇ ਤੁਹਾਡੇ ਦੋ ਚੱਕਰਾਂ ਤੋਂ ਪੇਸ਼ੈਂਟ ਤੁਸੀਂ ਛੱਡ ਕੇ ਗਏ ਹੋ ਆ, ਵੀ ਇਹਨਾਂ ਨੂੰ ਆ ਕੇ ਮਿਲ ਕੇ ਜਾਓ ਅਤੇ ਇਹਨੂੰ ਸਮਝਾ ਕੇ ਜਾਓ। ਚਲੋ ਅਸੀਂ ਤਾਂ ਉਹਨਾਂ ਨੂੰ ਸਮਝਾਉਣਾ ਵੀ ਤੁਹਾਡੀ ਕਾਕਾ ਜ਼ਿੰਦਗੀ ਸੁਧਾਰ ਸਕਦੇ ਹਾਂ, ਪਰ ਉਹ ਸਾਨੂੰ ਧੱਕੇ ਨਾਲ ਹੀ ਕਹਿੰਦੇ ਵੀ ਨਸ਼ਾ ਤਾਂ ਉਹਨੇ ਛੱਡਿਆ ਹੀ ਨਹੀਂ ਹੈਗਾ, 4 ਵਜੇ ਤੇ ਕਿਹੜਾ ਨਸ਼ਾ ਛੱਡ ਦੇਣਾ ਉਹਨੇ ਨਾ, ਘੱਟੋ ਘੱਟ ਵੀ 3-4 ਮਹੀਨੇ ਲੱਗੂਗੇ ਨਸ਼ਾ ਛੱਡਣ ਨੂੰ, ਫਿਰ ਉਹ ਜਾ ਕੇ ਕਦੇ ਨਸ਼ੇ ਤੋਂ ਮੁਕਤ ਹੋ ਸਕਦੇ ਆ।
ਜੀ?
ਉਹ 4 ਦਿਨਾਂ ਬਾਅਦ ਥੋੜ੍ਹੀ ਨਸ਼ੇ ਤੋਂ ਮੁਕਤ ਹੋ ਜਾਣਾ ਉਹਨਾਂ ਨੇ।
ਜੀ ਪੰਚ ਸਾਹਿਬ, ਸਵੇਰੇ ਕਿੰਨੇ ਵਜੇ ਆਏ ਸੀਗੇ?
ਹਾਂਜੀ
ਕਾਫੀ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੱਸ ਰਹੇ ਸੀਗੇ ਕਿ ਹਸਪਤਾਲ ਪਹੁੰਚਣਾ, ਕਿਸੇ ਨੇ ਦਵਾਈ ਲੈਣੀ ਆ ਜੀ, ਬਹੁਤ ਜ਼ਿਆਦਾ ਤੁਹਾਨੂੰ ਅੰਦਰ ਡੱਕ ਕੇ ਰੱਖਿਆ ਜੀ ਇਹਨਾਂ ਨੇ
ਹਾਂਜੀ ਹਾਂਜੀ, ਅਸੀਂ 10 ਵਜੇ ਆਏ ਸੀਗੇ ਤੇ ਸਰਪੰਚ ਸਾਹਿਬ ਨੂੰ ਕੱਲ੍ਹ ਫੋਨ ਕੀਤਾ ਇਹਨਾਂ ਨੇ ਕਿ ਤੁਹਾਡੇ ਬੰਦੇ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਥੋੜ੍ਹਾ, ਤੁਸੀਂ ਆ ਕੇ ਇਹਨਾਂ ਨੂੰ ਮਿਲ ਕੇ ਸਮਝਾ ਕੇ ਜਾਓ।
ਜੀ।
ਅਸੀਂ ਕਿਹਾ ਜ਼ਰੂਰ ਅਸੀਂ ਆਵਾਂਗੇ। ਅਸੀਂ ਇਹਨਾਂ ਨਾਲ ਆ ਕੇ ਕੋਆਪਰੇਟ ਕੀਤਾ ਤੇ ਇਹਨਾਂ ਨੂੰ ਦੱਸਿਆ, ਉਹਨਾਂ ਨੂੰ ਮੁੰਡਿਆਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਮਾਰਨ ਲਈ ਨਹੀਂ ਛੱਡਿਆ, ਨਾ ਤੁਹਾਨੂੰ ਜੇਲ੍ਹ 'ਚ ਬੰਦ ਕਰਵਾ, ਤੁਹਾਨੂੰ ਜੇ ਕੋਈ ਪਰੇਸ਼ਾਨੀ ਆ ਤਾਂ ਤੁਸੀਂ ਦੱਸ ਦਿਓ। ਕਹਿੰਦੇ ਸਾਨੂੰ ਕੋਈ ਪਰੇਸ਼ਾਨੀ, ਪਰ ਅਸੀਂ ਨਾ ਨਸ਼ਾ ਛੱਡਣਾ ਨਾ ਰਹਿਣਾ, ਉਹ ਨਸ਼ੇ ਦੇ ਵਿੱਚ ਧੁੱਤ ਆ, ਇੰਨੀ ਗੱਲ ਕਹਿ ਰਹੇ ਆ। ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਇਹਨਾਂ ਨੂੰ ਤੁਸੀਂ 10-15 ਦਿਨ ਰੱਖ ਲਓ, 10-15 ਦਿਨ ਤੋਂ ਬਾਅਦ ਇਹ ਨਹੀਂ ਛੱਡਦੇ, ਅਸੀਂ ਇਹਦੀ ਮਾਤਾ ਨੂੰ ਲੈ ਕੇ ਆਵਾਂਗੇ, ਜਿਹੜੇ ਸਾਡੇ ਕੋਲ 15 ਦਿਨ ਤੋਂ ਘੁੰਮਦੇ ਸੀ ਇਹਦੇ ਮਾਤਾ ਜੀ, ਉਹਨਾਂ ਦਾ ਸਿਰ ਵੀ ਪਾੜਿਆ ਇਹਨਾਂ ਨੇ, ਬਾਂਹ 'ਤੇ ਵੀ ਸੱਟ ਮਾਰੀ। ਉਹਦੇ ਕਹਿਣ ਦੇ ਬਾਵਜੂਦ ਅਸੀਂ ਰਾਤ ਨੂੰ ਇਹਨਾਂ ਨੇ ਪੂਰੀ ਟੀਮ ਨੇ, ਅਸੀਂ ਪਿੰਡ ਦੇ ਮੁੰਡੇ ਇਕੱਠੇ ਕਰਕੇ ਇਹਨਾਂ ਨੂੰ ਬਹੁਤ ਮੁਸ਼ਕਲ ਨਾਲ ਤਸ਼ੱਦਦ ਦੇ ਨਾਲ ਫੜਿਆ ਇਹਨਾਂ ਨੂੰ ਘਰਾਂ ਵਿੱਚੋਂ, ਤੇ ਫੜ ਕੇ ਅਸੀਂ SHO ਸਾਹਿਬ ਨਾਲ ਫੋਨ ਗੱਲਬਾਤ ਕੀਤੀ। ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟਿਵ ਕੀਤਾ। ਉਹਨਾਂ ਨੇ ਸਾਨੂੰ ਉਸੇ ਵੇਲੇ ਇਹਨਾਂ ਨੂੰ ਉੱਥੇ ਇੱਕ ਰਾਤ ਰੱਖ ਕੇ ਹਵਾਲਾਤ ਦੇ ਵਿੱਚ, ਦੂਸਰੇ ਦਿਨ ਆਪਣੀ ਗੱਡੀ ਦੇ, ਅਸੀਂ ਕਿਹਾ ਅਸੀਂ ਗੱਡੀ ਲੈ ਕੇ ਆਵਾਂਗੇ, ਕਹਿੰਦੇ ਨਹੀਂ ਅਸੀਂ ਆਪਣੀ ਗੱਡੀ 'ਚ ਲੈ ਕੇ ਆਵਾਂਗੇ।
ਪਰ ਪੰਚ ਸਾਹਿਬ, ਇੱਕ ਪਾਸੇ ਸਰਕਾਰ ਕਹਿੰਦੀ ਸਾਨੂੰ ਜਾਣਕਾਰੀ ਦਿਓ, ਦੂਜੇ ਪਾਸੇ ਸਰਕਾਰ ਦੇ ਮੁਲਾਜ਼ਮ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਤਾਂ ਮੀਡੀਆ ਮੂਹਰੇ ਆ ਗਏ ਹੋ ਜਿਗਰਾ ਕਰਕੇ। ਬਹੁਤ ਸਾਰੇ ਲੋਕ ਹੋ ਸਕਦਾ ਕਿ ਕਈਆਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਪਹਿਲਾਂ ਹੋ ਚੁੱਕਿਆ ਹੋਵੇ ਜਾਂ ਬਹੁਤ ਸਾਰੇ ਲੋਕ ਕਿਉਂਕਿ ਕੈਮਰੇ ਦੇ ਮੂਹਰੇ ਆਉਣ ਤੋਂ ਪੰਚ ਸਾਹਿਬ ਜਿਹੜੇ ਉਹ ਡਰਦੇ ਨੇ ਜੀ।
ਹਾਂਜੀ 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 ਹਾਂਜੀ। ਇਹ ਨਸ਼ਾ ਛਡਾਊ ਜਿਹੜਾ ਕੇਂਦਰ ਸਿਵਲ ਹਸਪੀਟਲ ਦਾ, ਇਹਨਾਂ ਨੇ ਸਾਡੇ ਨਾਲ ਬਹੁਤ ਮਿਸਬਿਹੇਵ ਕੀਤਾ। ਕਹਿੰਦੇ ਤੁਸੀਂ ਪੰਚਾਇਤ ਵਾਲੇ ਆ, ਜੇ ਤੁਸੀਂ ਇੰਨਾ ਸੋਚਦੇ ਆ, ਤੁਸੀਂ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾਓ ਆਪਣੇ ਪੈਸੇ। ਮੈਂ ਕਿਹਾ ਕੌਣ ਪੈਸਾ? ਕਹਿੰਦਾ ਤੁਸੀਂ ਪੈਸੇ ਲਾਓ, ਤੁਸੀਂ ਪੰਚਾਇਤ ਵਾਲੇ, ਸਾਨੂੰ ਸੈਲਰੀ ਥੋੜ੍ਹੀ ਮਿਲਦੀ ਆ, ਸਾਨੂੰ ਗੌਰਮੈਂਟ ਨੇ ਆ ਕੇ, ਸਾਨੂੰ ਡੀਐਸਪੀ ਸਾਹਿਬ ਨੇ ਆ ਕੇ, ਮੈਡਮ ਨੇ ਸਾਨੂੰ ਕਿਹਾ ਕਿ ਤੁਸੀਂ ਸਾਡਾ ਸਹਿਯੋਗ ਦਿਓ। ਅਸੀਂ ਜੇ ਸਹਿਯੋਗ ਦੇ ਰਹੇ, ਕੋਈ ਗੁਨਾਹ ਤਾਂ ਨਹੀਂ ਕਰ ਰਹੇ। ਐਸਐਚਓ ਸਾਹਿਬ ਨੇ ਸਾਡੇ ਨਾਲ ਇੰਨਾ ਵਧੀਆ ਬਿਹੇਵ ਕੀਤਾ, ਇੱਕ ਵਾਰੀ ਫੋਨ ਕਰਨ ਦੇ ਸਰਪੰਚ ਸਾਹਿਬ ਤੇ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਇੱਥੇ ਪਰ ਲੇਕਿਨ ਇਹ ਸਾਡੇ ਨਾਲ ਪਰੇਸ਼ਾਨੀ ਕਰ ਰਹੇ। ਸਾਨੂੰ ਅੱਧਾ ਘੰਟਾ ਇਹਨਾਂ ਨੇ ਅੰਦਰ ਰੱਖਿਆ, ਕਹਿੰਦੇ ਤੁਸੀਂ ਨਹੀਂ, ਇਹਨੂੰ ਲੈ ਕੇ ਜਾਓ। ਅਸੀਂ ਕਿਹਾ ਅਸੀਂ ਇਹਨਾਂ ਨਾਲ
ਸਾਡਾ ਬਹਿਸ ਵੀ ਅੰਦਰ ਕੈਮਰੇ ਵੀ ਲੱਗੇ ਆ,
ਹਾਂਜੀ
ਬੇਨਤੀ ਕੀਤੀ,
ਅੰਦਰ ਕੈਮਰੇ ਵੀ ਲੱਗੇ ਆ।
ਜੀ।
ਸਾਡੇ ਨਾਲ ਜਾਣੀ ਕਿ ਬਹਿਸ ਭਈਆ ਵੀ ਉਹਨੇ ਕੀਤਾ ਪੂਰਾ, ਇੱਕ ਸਰਦਾਰ ਜੀ ਸੀ, ਪੂਰਾ ਬਹਿਸ ਭਈਆ ਸਾਡੇ ਨਾਲ ਕੀਤਾ। ਤੇ ਉਹਨਾਂ ਦੇ ਸਾਹਮਣੇ ਨਾ ਮੁੰਡੇ ਜਿਹੜੇ ਨਸ਼ਾ 'ਚ ਅਸੀਂ ਭਰਤੀ ਕਰਾਏ ਆ, ਉਹਨਾਂ ਦੇ ਸਾਹਮਣੇ ਮੁੰਡੇ ਨਾ ਕੰਧਾਂ ਦੇ ਵਿੱਚ ਸਿਰ ਮਾਰ ਰਹੇ ਆ। ਉਹ ਚਾਰ ਪੰਜ ਖੜੇ ਦੇਖ ਰਹੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਉਠਾ ਨਹੀਂ ਰਹੇ ਵੀ ਤੁਸੀਂ ਕੀ ਕਰ ਰਹੇ ਆ।
ਕਹਿੰਦੇ ਅਸੀਂ ਨਹੀਂ ਕੁਝ ਵੀ ਕਰ ਸਕਦੇ।
ਅਸੀਂ ਨਹੀਂ ਕਹਿੰਦੇ ਕੁਝ ਕਰ ਸਕਦੇ ਵੀ ਅਸੀਂ ਤਾਂ ਮੁਲਾਜ਼ਮ ਆ, ਕਹਿੰਦੇ ਅਸੀਂ ਤਾਂ ਇਹਨਾਂ ਨੂੰ ਥੱਪੜ ਵੀ ਨਹੀਂ ਮਾਰ ਸਕਦੇ ਇੱਕ ਵੀ।
ਫਿਰ ਕਿਵੇਂ ਦੇਖਦੇ ਹੋ ਕਿ ਸਰਕਾਰ ਕਹਿੰਦੀ ਨਸ਼ਾ ਖਤਮ ਕਰਨਾ ਹੈ, police ਬਹੁਤ ਵੱਡੇ ਪੱਧਰ ਤੇ ਕਾਰਵਾਈਆਂ ਕਰ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ, ਦੂਜੇ ਪਾਸੇ ਜੇ ਕੋਈ ਆਮ ਬੰਦਾ ਸਾਡੇ ਤੁਹਾਡੇ ਵਰਗਾ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਮੁਲਾਜ਼ਮਾਂ ਦਾ ਰਵੱਈਆ ਬੜਾ ਗੰਦਾ ਰਿਹਾ ਜੀ।
ਦੇਖੋ ਭਾਜੀ, ਜਿਸ ਹਿਸਾਬ ਨਾਲ ਤਾਂ ਇਹਨਾਂ ਦਾ ਮੈਨੂੰ ਲੱਗਦਾ ਰਵੱਈਆ ਸਾਡੇ ਪ੍ਰਤੀ ਰਿਹਾ ਆ, ਇਹ ਤਾਂ ਮੈਨੂੰ ਲੱਗਦਾ ਵੀ ਇਹ ਇਹਨਾਂ ਡਰਾਮਾ ਹੀ ਆ ਇੱਕ ਕਿਸੇ ਦਾ
ਇਹ ਤਾਂ ਡਰਾਮਾ ਲੱਗ ਰਿਹਾ ਸਾਨੂੰ ਤਾਂ ਡਰਾਮਾ।
ਕੀ ਕੀ ਕਹਿਣਾ ਚਾਹੁੰਦੇ ਹੋ ਜੇਕਰ ਵੀ ਕੋਈ ਕੁਝ ਘੱਟ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਜਾਂ ਵੱਡੇ ਅਫਸਰਾਂ ਨੂੰ ਕਹਿਣਾ ਹੋਵੇ ਜੀ?
ਖੋਲ੍ਹਿਆ ਨਹੀਂ। bhagwant mann ਨੂੰ ਤਾਂ ਆਪਾਂ ਇਹੀ ਗੱਲ ਕਵਾਂਗੇ, ਅਗਰ ਜੇ ਤੁਸੀਂ ਇਹ ਨਸ਼ਾ ਛੁਡਾਊ ਕੇਂਦਰ ਖੋਲ੍ਹਿਓ ਆ ਤਾਂ ਇਹਨਾਂ ਦੀ ਦੇਖ ਰੇਖ ਐਨ ਕੋਈ ਵਧੀਆ ਬੰਦੇ ਦੇ ਹੱਥ ਦੇ ਦਿਓ ਵੀ ਜਿਹੜੀ ਜਿਹੜੀ ਦੇਖ ਰੇਖ ਪੂਰੀ ਤਰ੍ਹਾਂ ਇਹਨਾਂ ਦੀ ਪ੍ਰੋਪਰ ਹੋ ਸਕੇ। ਇੱਥੇ ਜਿਹੜੇ
ਨਹੀਂ, ਸਾਡੀਆਂ ਪੰਚਾਇਤਾਂ ਦੇ ਪਿੰਡਾਂ ਦੇ ਵਿੱਚ ਕਾਹਤੇ ਫਿਰ ਬੈਰ ਪਵਾ ਰਹੇ ਆ ਉਹ? ਇਹ ਸਾਡੇ ਨਾਲ ਉਹਨਾਂ ਸਾਡੀਆਂ ਪੰਚਾਇਤਾਂ ਦੇ ਪਿੰਡਾਂ ਦੇ ਵਿੱਚ ਹਰ ਤਰੀਕੇ ਦੇ ਨਾਲ ਬੈਰ ਪਵਾ ਰਹੇ ਆ ਉਹ।
ਬਿਲਕੁਲ, ਬਹੁਤ ਵਧੀਆ ਗੱਲ ਤੁਸੀਂ ਕਹਿ ਰਹੇ ਹੋ ਜੀ।
ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਸੀ ਸਾਡੇ ਨਾਲ ਇੰਨੀਆਂ ਗੱਲਾਂ। ਤੁਸੀਂ ਸਰਪੰਚ ਕਾਹਦੇ ਆ, ਤੁਸੀਂ ਪੰਚਾਇਤ ਕਾਹਦੇ ਆ? ਜੇ ਤੁਸੀਂ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾਓ, ਪੈਸੇ ਖਰਚੋ ਜੇ ਤੁਹਾਡੇ 'ਚ ਹਿੰਮਤ ਆ ਤਾਂ। ਜੇ ਤੁਸੀਂ ਤੁਹਾਨੂੰ ਕੀ ਪ੍ਰੋਬਲਮ ਆ?
ਅੱਛਾ, ਅੰਦਰ ਵਾਲਾ ਮੁਲਾਜ਼ਮ ਕਹਿ ਰਿਹਾ ਸੀ?
ਅੰਦਰ ਵਾਲੇ ਮੈਡਮ ਨੇ ਵੀ ਕਿਹਾ, ਇੱਕ ਨੇ ਇਹ ਕਹਿੰਦੀ ਹੈ ਕਿ ਤੁਸੀਂ ਜੇ ਇੰਨਾ ਚਾਹੁੰਦੇ ਆ ਕਿ ਨਸ਼ੇ ਛੱਡਣ, ਤੁਸੀਂ ਆਪਣੇ ਬਿਹੇਵ ਇਹਨਾਂ ਨੂੰ ਆਪ ਪ੍ਰਾਈਵੇਟ ਦਾਖਲ ਕਰਾਓ, ਪੈਸੇ ਖਰਚੋ ਤੁਸੀਂ।
ਜੀ।
ਤੁਹਾਨੂੰ ਇਹ ਕੀ ਕਹਿੰਦੇ ਆ? ਅਸੀਂ ਕਹਿੰਦੇ ਆਪਣੀ ਮਾਤਾ ਨੂੰ ਮਾਰਦੇ, ਪਿੰਡ 'ਚ ਚੋਰੀਆਂ ਕਰਦੇ ਆ, ਉਸ ਵੇਲੇ ਸਾਨੂੰ ਪਰੇਸ਼ਾਨੀ ਹੁੰਦੀ ਆ ਤੇ ਇਦਾਂ ਦਾ ਸਾਡੇ ਨਾਲ ਬਿਹੇਵ ਕਰਦੇ ਆ।
ਤੁਸੀਂ
ਬਹੁਤ ਬਹੁਤ ਧੰਨਵਾਦ
ਹਾਂਜੀ,
ਉੱਥੋਂ ਦਾ ਅੰਦਰਲੇ CCTV camera ਵੀ ਕਢਾ ਸਕਦੇ ਆ ਵੀ ਜੋ ਸਾਡੇ ਨਾਲ ਬਿਹੇਵ ਹੋਇਆ, ਜੋ ਮੁੰਡੇ ਜੋ ਕਰ ਰਹੇ ਸੀਗੇ, ਉਹ ਤੁਹਾਨੂੰ ਜੇ ਉੱਥੋਂ CCTV ਕੈਮਰੇ ਦੀ ਉਹ ਫੁਟੇਜ ਮਿਲਦੀ ਹੈ ਜਾਂ ਵੀਡੀਓ ਮਿਲਦੀ ਹੈ, ਤੁਸੀਂ ਸਾਨੂੰ ਉਹ ਤੋਂ ਹੀ ਤੁਹਾਨੂੰ ਪਤਾ ਲੱਗ ਸਕਦਾ ਵੀ ਸਾਡੇ ਨਾਲ ਅੰਦਰ ਕਿੰਨਾ ਉਹ ਜਿਹੜਾ ਉਹਨੇ ਮਿਸਬਿਹੇਵ ਕੀਤਾ ਸਾਡੇ ਨਾਲ, ਕਿੰਨੀ ਕੀਤੀ ਹੈ।
ਬਹਿਸ ਵਸਾਈ ਕਿੰਨੀ ਕੀਤੀ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪਿੰਡ ਚਗਰਾਂ ਦੇ ਸਰਪੰਚ ਸਾਹਿਬ ਤੇ ਨਾਲ ਪੰਚ ਸਾਹਿਬ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਵੱਲੋਂ ਇਹ ਦੋ ਨੌਜਵਾਨਾਂ ਨੂੰ ਜਿਹੜੇ ਬੀਤੇ ਦੱਸਿਆ ਜਾ ਰਿਹਾ ਕਿ police ਦੀ ਮਦਦ ਦੇ ਨਾਲ ਅੱਜ ਤੋਂ 4 ਤੋਂ 5 ਦਿਨ ਪਹਿਲਾਂ ਜਿਹੜਾ ਨਸ਼ਾ ਛੁਡਾਊ ਕੇਂਦਰ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰੰਤੂ ਅੱਜ ਜਦੋਂ ਇਹਨਾਂ ਤੇ ਦਬਾਅ ਪਾਉਣ ਦੇ ਬਾਰ-ਬਾਰ ਦਬਾਅ ਪਾਇਆ ਜਾ ਰਿਹਾ ਸੀ ਮਿਲਣ ਦੇ ਲਈ, ਤੇ ਅੱਜ ਜਦੋਂ ਦਬਾਅ ਦੇ ਬਾਵਜੂਦ ਇਹ ਪਹੁੰਚਦੇ ਨੇ ਮਿਲਣ, ਤਾਂ ਇਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮਾਂ ਵੱਲੋਂ ਅਪਣਾਇਆ ਜਾਂਦਾ ਹੈ, ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਤਾਂ ਵੱਡੇ ਜਿਹੜੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੁਸ਼ਿਆਰਪੁਰ ਦਾ ਨਸ਼ਾ ਛੁਡਾਊ ਕੇਂਦਰ ਵੀ ਹੈ ਤੇ ਖਾਸ ਕਰ ਪੰਜਾਬ ਦੇ ਮੁੱਖ ਮੰਤਰੀ bhagwant mann ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਕਿ ਜ਼ਰੂਰ ਇਹਨਾਂ ਤੇ ਨਸ਼ੇ ਤੇ ਜਿਹੜੀ ਉਹ ਸਖਤੀ ਤਾਂ ਕਰਨੀ ਚਾਹੀਦੀ ਹੈ, ਪਰੰਤੂ ਜਿਹੜੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਮੁਲਾਜ਼ਮ ਤੈਨਾਤ ਨੇ ਉਹਨਾਂ ਵੱਲੋਂ ਜਿਸ ਤਰ੍ਹਾਂ ਦਾ ਰਵੱਈਆ ਕੀਤਾ ਜਾਂਦਾ ਹੈ ਤਾਂ ਉਹ ਕਾਫੀ ਜ਼ਿਆਦਾ ਨਿੰਦਣਯੋਗ ਹੈ। ਕੈਮਰਾ ਪਰਸਨ ਮਨਵੀਰ ਮੇਠੀਆਂ ਵਾਲੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.